ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਇੱਕ ਜ਼ਰੂਰੀ ਸੂਚਨਾ ਨੋਟ ਕਰੋ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਧੰਨ ਧੰਨ ਸੰਤ ਮਹੇਸ਼ ਮੁਨੀ ਬੋਰੇ ਵਾਲੇ ਮਹਾਰਾਜ ਦੀ ਜੋ ਬਰਸੀ ਆ ਬੱਧਨੀ ਕਲਾਂ ਨਹਿਰ ਵਾਲੀ ਗਊਸ਼ਾਲਾ ਵਿਖੇ 7 ਸਤੰਬਰ ਤੋਂ ਲੈ ਕੇ 21 ਸਤੰਬਰ ਤੱਕ, ਜੋ ਕੱਲ੍ਹ ਉਹਨਾਂ ਦੇ ਉੱਥੇ ਮਹਾਜੱਗ ਸੰਪੂਰਨ ਹੋਇਆ ਤੇ ਭੋਗ ਪਾਏ ਗਏ ਆ। ਤਾਂ ਇਸ ਤੋਂ ਬਾਅਦ ਦੇ ਵਿੱਚ ਮਹਾਜੱਗ ਹਰਦੁਆਰ ਵਿਖੇ ਵੀ ਸੰਤਾਂ ਵੱਲੋਂ ਕਰਵਾਇਆ ਜਾਂਦਾ ਹੈ, ਜੋ ਕਿ ਪਾਠਾਂ ਦੀ ਲੜੀ ਹੈ, ਜੋ 23 ਸਤੰਬਰ ਤੋਂ ਲੈ ਕੇ 29 ਸਤੰਬਰ ਨੂੰ ਭੋਗ ਪਾਏ ਜਾਣਗੇ। ਹਰੇ ਰਾਮ ਆਸ਼ਰਮ ਕਨਖਲ ਵਿਖੇ, ਹਰਦੁਆਰ ਵਿਖੇ ਭੋਗ ਪਾਏ ਜਾਣਗੇ ਤੇ ਉੱਥੇ ਵੀ ਜੱਗ ਕੀਤਾ ਜਾਏਗਾ। ਤਾਂ ਸਾਰੀਆਂ ਸੰਗਤਾਂ ਦੁਬਾਰਾ ਫੇਰ ਨੋਟ ਕਰੋ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਧੰਨ ਧੰਨ ਸੰਤ ਮਹੇਸ਼ ਮੁਨੀ ਬੋਰੇ ਵਾਲੇ ਮਹਾਰਾਜ ਦੀ ਜੋ ਬਰਸੀ ਹੈ ਬੱਧਨੀ ਕਲਾਂ ਨਹਿਰ ਵਾਲੀ ਜੋ ਗਊਸ਼ਾਲਾ ਗਿਆ, ਜੋ ਉੱਥੇ ਮਨਾਈ ਗਈ ਆ, ਸੰਪੂਰਨ ਹੋਈ ਆ 7 ਸਤੰਬਰ ਤੋਂ ਲੈ ਕੇ 21 ਸਤੰਬਰ ਤੱਕ ਉੱਥੇ ਕੱਲ੍ਹ ਉੱਥੇ ਭੋਗ ਪਾਏ ਗਏ ਆ। ਤਾਂ ਇਸ ਤੋਂ ਬਾਅਦ ਹੁਣ ਕੱਲ੍ਹ ਤੋਂ 23 ਸਤੰਬਰ ਤੋਂ ਲੈ ਕੇ 29 ਸਤੰਬਰ ਤੱਕ, 29 ਸਤੰਬਰ ਨੂੰ ਭੋਗ ਪਾਏ ਜਾਣਗੇ ਹਰੇ ਰਾਮ ਆਸ਼ਰਮ ਕਨਖਲ ਹਰਦੁਆਰ ਵਿਖੇ ਭੋਗ ਪਾਏ ਜਾਣਗੇ। ਤਾਂ ਸਾਰੀਆਂ ਸੰਗਤਾਂ ਨੇ ਉੱਥੇ ਹਰੇ ਰਾਮ ਆਸ਼ਰਮ ਕਨਖਲ ਹਰਦੁਆਰ ਵਿਖੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਤੇ ਇਸ ਮਹਾਜੱਗ ਦੇ ਵਿੱਚ ਆਪਣਾ ਹਿੱਸਾ ਤੇ ਆਪਣੀ ਸੇਵਾ ਸਰਧਾ ਭਾਵਨਾ ਜ਼ਰੂਰ ਪਹੁੰਚਣਾ ਉੱਥੇ ਜੀ।